ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਇੱਕ ਪਾਸੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਇੱਕ ਪਾਸੇ ਜਿੱਥੇ ਭਾਰਤ ਦੇ ਪ੍ਰਧਾਨ ਮੰਤਰੀ Narinder modi ਵੱਲੋਂ ਵੱਖ-ਵੱਖ ਵਿਦੇਸ਼ਾਂ ਦਾ ਦੌਰਾ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਪਤਾਸ਼ਵਾਰ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਉੱਤੇ ਕਿ ਭਾਰਤ ਦੇ ਵਿੱਚ ਜ਼ਿਆਦਾ ਆਬਾਦੀ ਹੋਣ ਕਰਕੇ ਜੋ ਹੈ ਭਾਰਤ ਦੇ ਪ੍ਰਧਾਨ ਮੰਤਰੀ Narinder modi Bharat ਵਿੱਚ ਰਹਿਣਾ ਪਸੰਦ ਨਹੀਂ ਕਰਦੇ। ਤਾਂ ਦੂਸਰੇ ਪਾਸੋਂ ਜੋ ਸਮੁੱਚੀ ਲੀਡਰਸ਼ਿਪ ਹੈ ਬੀਜੇਪੀ ਦੀ, ਭਾਰਤੀ ਜਨਤਾ ਪਾਰਟੀ ਦੀ, ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਮੇਡੀ ਕਰਨਾ ਛੱਡ ਦੇਣ, ਕਿਉਂਕਿ ਉਹ ਹਮੇਸ਼ਾ ਕਮੇਡੀ ਹੀ ਕਰਦੇ ਸਟੇਜਾਂ ਉੱਤੇ ਸਾਨੂੰ ਤਾਂ ਅੱਜ ਤੱਕ ਨਜ਼ਰ ਆਏ ਨੇ। ਜੇਕਰ ਗੱਲ ਕਰੀਏ ਤਾਂ ਜੋ ਭਾਰਤ ਦੇ ਪ੍ਰਧਾਨ ਮੰਤਰੀ Narinder modi ਨੇ, ਉਹ ਅਸਤੀਫਾ ਦੇਣ ਜਾ ਰਹੇ ਨੇ। ਬਹੁਤ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਪ੍ਰਧਾਨ ਮੰਤਰੀ ਜੋ Narinder modi ਨੇ, ਜਿੱਥੇ ਉਹ ਭਾਰਤ ਦੇ ਵਿੱਚ ਆਪਣੀਆਂ ਗੱਲਾਂ ਕਰਦੇ ਨੇ ਕਿ ਮੈਂ ਭਾਰਤ ਨੂੰ ਬਦਲ ਦਿਆਂਗਾ, ਭਾਰਤ ਨੂੰ ਡਿਜੀਟਲ ਬਣਾ ਦਿਆਂਗਾ, ਤਾਂ ਉੱਥੇ ਹੀ ਹੁਣ ਉਹਨਾਂ ਦੇ ਅਸਤੀਫੇ ਦੀਆਂ ਚਰਚਾਵਾਂ ਛਿੜ ਗਈਆਂ ਨੇ। ਜੇਕਰ ਗੱਲ ਕਰੀਏ ਤਾਂ ਜੋ ਬੀਜੇਪੀ ਦੇ ਵੱਡੇ ਆਗੂ ਨੇ, ਉਹਨਾਂ ਵਿੱਚ ਵੀ ਕੁਸਰ-ਮੁਸਰ ਹੋਣੀ ਸ਼ੁਰੂ ਹੋ ਗਈ ਹੈ, ਕਿਉਂਕਿ ਬੀਜੇਪੀ ਦਾ ਆਪਣਾ ਇੱਕ ਰੂਲ ਹੈ ਕਿ ਜੋ ਪਚੱਤਰ ਸਾਲ ਦਾ ਹੋ ਜਾਂਦਾ ਹੈ, ਉਹਨੂੰ ਵਿਧੀ ਵਿਧਾਨ ਨਾਲ ਆਪਣੀ ਜੋ ਹੈ ਅਸਤੀਫਾ ਦੇਣਾ ਪੈਂਦਾ ਹੈ। ਤਾਂ ਉਸੇ ਚੱਲਦਿਆਂ ਹੀ ਹੁਣ ਇੱਕ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ Narinder modi ਆਪਣਾ ਅਸਤੀਫਾ ਦੇ ਸਕਦੇ ਨੇ। ਪੂਰੀ ਖਬਰ ਕੀ ਹੈ, ਤੁਹਾਨੂੰ ਦੱਸ ਦਿੰਦੇ ਹਾਂ ਕਿ ਸੂਤਰਾਂ ਤੋਂ ਕੀ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਉਂ ਇਹ ਇੰਨਾ ਵੱਡਾ ਕਦਮ ਚੁੱਕਿਆ ਜਾ ਰਿਹਾ ਹੈ। ਬੁੱਧਵਾਰ ਨੂੰ ਮਹਾਰਾਸ਼ਟਰ ਦੇ ਨਾਗਪੁਰ ਵਿੱਚ ਇੱਕ ਕਿਤਾਬ ਰਿਲੀਜ਼ ਸਮਾਗਮ ਵਿੱਚ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਮੁਖੀ ਮੋਹਨ ਭਗ ਭਗਵਤ ਨੇ ਕਿਹਾ, ਜਦੋਂ ਤੁਸੀਂ ਪਚੱਤਰ ਸਾਲ ਦੇ ਹੋ ਜਾਂਦੇ ਹੋ ਤਾਂ ਤੁਹਾਨੂੰ ਰੁਕਣਾ ਚਾਹੀਦਾ ਹੈ, ਦੂਜਿਆਂ ਲਈ ਰਸਤਾ ਬਣਾਉਣਾ ਚਾਹੀਦਾ। ਇਹ ਬਿਆਨ ਸਰਗਵਾਸੀ RSS ਵਿਚਾਰਧਾਰਾ ਮੋਹੰਮਦ ਪਿਗਲੇ ਨੂੰ ਸਮਰਪਿਤ ਕੀਤੀ ਇੱਕ ਕਿਤਾਬ ਦੇ ਵਿੱਚ ਰਿਲੀਜ਼ ਮੌਕੇ ਦਿੱਤਾ ਗਿਆ। ਇਸ ਬਿਆਨ ਤੋਂ ਬਾਅਦ ਵਿਰੋਧੀ ਧਿਰ ਦੇ ਤੁਰੰਤ ਪ੍ਰਧਾਨ ਮੰਤਰੀ Narinder modi ਬਾਰੇ ਸਵਾਲ ਉੱਠਣੇ ਸ਼ੁਰੂ ਹੋ ਗਏ ਕਿ ਕਾਂਗਰਸ ਨੇਤਾ ਸ਼ਮਾ ਮੁਹੰਮਦ ਨੇ ਕਿਹਾ, ਇਹ ਵਿਰੋਧੀ ਧਿਰ ਦੁਆਰਾ ਨਹੀਂ ਸਗੋਂ ਭਾਜਪਾ ਦੁਆਰਾ ਕਿਹਾ ਗਿਆ ਹੈ। ਇਹ ਵਿਰੋਧੀ ਧਿਰ ਨਹੀਂ, ਇਹ ਭਾਜਪਾ ਦੁਆਰਾ ਖੁਦ ਫੈਸਲਾ ਕੀਤਾ ਗਿਆ ਹੈ। ਉਦੋਂ ਦੀ ਮੁਰਲੀ ਮਨੋਹਰ ਜੋਸ਼ੀ, ਲਾਲ ਕ੍ਰਿਸ਼ਨ ਅਡਵਾਨੀ ਵਰਗੇ ਸੀਨੀਅਰ ਨੇਤਾ ਰਿਟਾਇਰ ਹੋ ਗਏ। ਹੁਣ ਜੇ ਇਹ ਮਾਪਦੰਡ ਲਾਗੂ ਹੁੰਦਾ ਹੈ ਤਾਂ ਪੀਐਮ ਮੋਦੀ ਸਤਾਰਾਂ ਸਤੰਬਰ ਨੂੰ ਨੂੰ ਪਚੱਤਰ ਸਾਲ ਦੇ ਹੋ ਜਾਣਗੇ, ਕਿ ਉਹ ਵੀ ਹੁਣ ਰਿਟਾਇਰ ਹੋ ਜਾਣਗੇ?
ਸ਼ਿਵ ਸੈਨਾ ਦੇ ਰਾਜ ਸਭਾ ਮੈਂਬਰ ਰਾਉਤ ਨੇ ਵੀ ਕਿਹਾ, ਪ੍ਰਧਾਨ ਮੰਤਰੀ ਮੋਦੀ ਨੇ ਪਚੱਤਰ ਸਾਲ ਦੀ ਉਮਰ ਪਾਰ ਕਰਨ ਤੋਂ ਬਾਅਦ ਲਾਲ ਕ੍ਰਿਸ਼ਨ ਅਡਵਾਨੀ, ਮੁਰਲੀ ਮਨੋਹਰ ਜੋਸ਼ੀ ਅਤੇ ਜਸਵੰਤ ਸਿੰਘ ਵਰਗੇ ਨੇਤਾਵਾਂ ਨੂੰ ਜ਼ਬਰਦਸਤੀ ਸੇਵਾ ਮੁਕਤ ਕਰ ਦਿੱਤਾ। ਹੁਣ ਇਹ ਦੇਖਣਾ ਬਾਕੀ ਹੈ ਕਿ ਇਹ ਨਿਯਮ ਆਪਣੇ ਤੇ ਲਾਗੂ ਕਰਦੇ ਨਜ਼ਰ ਆਉਂਦੇ ਨੇ ਜੋ ਭਾਰਤ ਦੇ ਪ੍ਰਧਾਨ ਮੰਤਰੀ Narinder modi ਨੇ। ਤਾਂ ਉੱਥੇ ਹੀ ਕਾਂਗਰਸ ਦੇ ਨੇਤਾ ਵੀ ਸਿੰਘਵਾਨੀ ਨੇ ਕਿਹਾ, ਇਸ ਦਾ ਅਭਿਆਸ ਕੀਤੇ ਬਿਨਾਂ ਪ੍ਰਚਾਰ ਕਰਨਾ ਖਤਰਨਾਕ ਹੈ। ਮਾਰਗਦਰਸ਼ਨ ਮੰਡਲ ਤੇ ਨੇਤਾਵਾਂ ਨੂੰ ਪਚੱਤਰ ਸਾਲ ਦੀ ਉਮਰ ਸੀਮਾ ਦੇ ਆਧਾਰ ਤੇ ਜ਼ਬਰਦਸਤੀ ਸੇਵਾਵਾਂ ਮੁਕਤ ਕਰ ਦਿੱਤਾ ਗਿਆ, ਪਰ ਹੁਣ ਲੱਗਦਾ ਕਿ ਮੌਜੂਦਾ ਲੀਡਰਸ਼ਿਪ ਇਹ ਨਿਯਮ ਤੋਂ ਬਾਹਰ ਰਹੇਗੀ। ਤੇ ਇਸ ਉੱਤੇ ਸੰਜੇ ਰਾਉਤ ਨੇ ਵੀ ਕਿਹਾ ਕਿ ਮਾਰਚ ਦੋ ਹਜ਼ਾਰ ਚੌਵੀ ਵਿੱਚ ਨਾਗਪੁਰ ਵਿੱਚ ਮੋਦੀ ਅਤੇ RSS ਹੈੱਡਕੁਆਰਟਰ ਦੀ ਫੇਰੀ ਵਿੱਚ ਸੇਵਾ ਮੁਕਤੀ ਚਰਚਾ ਨਾਲ ਸੰਬੰਧ ਸੀ। ਹਾਲਾਂਕਿ ਭਾਜਪਾ ਨੇ ਉਸ ਸਮੇਂ ਇਹਨਾਂ ਅਟਕਲਾਂ ਨੂੰ ਰੱਦ ਕਰ ਦਿੱਤਾ, ਕਿਹਾ ਸੀ ਕਿ ਫੇਰੀ ਆਮ ਹੀ ਇਸੇ ਰਾਜਨੀਤਿਕ ਦਿਮਾਗੀ ਸੋਚ ਨਾਲ ਸੰਬੰਧ ਸੀ। ਤਾਂ ਹੁਣ ਇੱਕ ਬਹੁਤ ਵੱਡਾ ਸਵਾਲ ਜੋ ਹੈ ਖੜਾ ਹੋ ਗਿਆ ਹੈ ਭਾਰਤ ਦੇ ਪ੍ਰਧਾਨ ਮੰਤਰੀ Narinder modi ਲਈ ਕਿ ਉਹਨਾਂ ਨੇ ਅਗਰ ਉਹਨਾਂ ਦੀ ਬਣਦੀ ਬੀਜੇਪੀ ਦੇ ਵਿੱਚ ਇਹ ਰੂਲ ਹੈ ਤਾਂ ਕੀ ਉਹ ਆਪਣੇ ਤੇ ਅਪਣਾਉਣਗੇ, ਕੀ ਉਹ ਹੁਣ ਅਸਤੀਫਾ ਦੇਣਗੇ? ਲੇਕਿਨ ਇਹ ਗੱਲ ਤਾਂ ਹੁਣ ਵੱਡੇ ਸਵਾਲ ਖੜੇ ਹੋ ਗਏ ਨੇ। ਵੱਡੇ ਸਿਆਸੀ ਆਗੂਆਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਹੁਣ ਇਹਦੀ ਨੀਤੀ ਅਪਣਾਉਣ ਦਾ ਟਾਈਮ ਆ ਗਿਆ ਹੈ ਕਿ Narinder modi ਇਹਦੇ ਉੱਤੇ ਖਰੇ ਨਿਕਲਣਗੇ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਸਾਂਝੀ ਕਰਾਂਗੇ। ਧੰਨਵਾਦ।